ਇਹ ਪਾਰਕ ਨਹੀਂ, ਇਹ ਤਾਂ ਤੁਹਾਨੂੰ ਵੀ ਦਿਸਦਾ ਪਾਰਕ ਨਹੀਂ ਹੈਗੀ, ਇਹ ਡੰਗਰਖਾਨਾ ਆ।
ਕੀ ਇਹੋ ਜਿਹੀ ਪਾਰਕ ਦੇ ਵਿੱਚ ਸਾਡੇ ਨਿਆਣੇ ਖੇਡ ਸਕਦੇ ਆ? ਕਿ ਇਹੋ ਜਿਹੀ ਪਾਰਕਾਂ ਦੇ ਵਿੱਚ ਸਾਡੇ ਬੱਚੇ ਘੁੰਮ ਸਕਦੇ ਆ? ਕਿ ਇਹੋ ਜਿਹੀਆਂ ਪਾਰਕਾਂ ਦੇ ਵਿੱਚ ਤੁਸੀਂ ਸੈਰ ਕਰਨ ਆ ਸਕਦੇ ਆ?
ਬਹੁਤ ਮਾੜੇ ਹਾਲਤ ਹੈ। ਕੋਈ ਐਮਸੀ ਨਹੀਂ ਆਂਦਾ ਇੱਥੇ, ਨਾ ਐਮਸੀ ਆਂਦਾ, ਨਾ ਕੋਈ ਸ਼ਹਿਰ ਦਾ ਜ਼ਿੰਮੇਵਾਰ ਬੰਦਾ ਆਂਦਾ ਇੱਥੇ।
ਇਹ ਜੋ ਹਦੀਆਬਾਦ ਦੇ ਮੌਜੂਦਾ, ਮੈਂ ਕਹਿ ਨਹੀਂ ਸਕਦਾ ਵੀ ਜੋ ਵੀ ਕੌਂਸਲਰ ਆ, ਜਿੰਨੇ ਵੀ, ਸਭ ਗੰਦੇ ਆ।
ਇੱਥੇ ਆਈਦਾ ਪਾਗਲ ਇੱਕ ਹੈਗਾ ਮਦਨ ਲਾਲ ਬੱਸੀ, ਇਹ ਨਹੀਂ ਕਰਨ ਦਿੰਦਾ ਕੰਮ ਜੀ।
ਉਹ ਕੌਣ ਨੇ ਜੀ ਉਹ?
ਇੱਥੇ ਐਵੇਂ ਕਹਿੰਦਾ ਮੈਂ ਆਮ ਪਾਰਟੀ ਦੇ ਲੀਡਰ ਆ ਜੀ। ਐਦਾਂ ਕੋਈ ਆ ਲੀਡਰ ਕੋਈ ਹੈ ਨਹੀਂ, ਐਵੇਂ ਆ ਕੇ ਤੇ ਬੂਟੇ ਲਾਈ ਜਾਂਦਾ। ਆ ਦੇਖੋ ਬੂਟੇ ਲੱਗਣ ਵਾਲੇ ਜੀ।
ਜਿਹੜਾ ਮੇਨ ਮੁੱਦੇ ਆ, ਮੇਨ ਮਕਸਦ ਆ ਸਾਡੇ ਬੱਚਿਆਂ ਨੇ ਇੱਥੇ ਖੇਲਣਾ। ਤੁਸੀਂ ਯਕੀਨ ਮੰਨੋ ਇੱਥੇ ਸੱਪ ਵੀ ਘੁੰਮਦੇ ਆ।
ਰਾਤੀ ਮੂੰਹ ਕੋਈ ਸੱਪ ਵੀ ਆ ਸਕਦੇ ਆ, ਕੁਛ ਹੋ ਸਕਦਾ ਆ, ਡਰ ਲੱਗਦਾ ਜਾਂਦੇ ਹੁਣ।
ਸ਼ਾਇਦ ਸ਼ਾਮ ਨੂੰ 5-6 ਵਜੇ ਤੁਹਾਡੇ ਮੈਂਬਰ ਬੈਠਣ, ਤੁਸੀਂ ਇਹ ਚੱਕ ਕੇ ਮਿੱਟੀ ਵਾਲੇ ਡੱਬੇ 'ਚ ਪਾ ਦੋ, ਏਦਾਂ ਤਾਂ ਨਹੀਂ।
ਨਾ ਨਾ ਜੀ, ਇਹ ਤੇ ਮਿੱਟੀਆਂ ਚ ਕੌਣ ਆਏ ਆ?
ਚਲੋ।
ਇਹ ਕਈਆਂ ਨੇ ਛਿੱਲੜ ਲੱਥਣਗੇ ਜੀ ਹਾਲੇ।
ਅਸੀਂ ਐਮਸੀ ਆਪਣੇ ਨੂੰ ਕਹੀ ਸੀ, ਉਹ ਕਹਿੰਦਾ ਜੀ ਸੁਣ ਕਿਹਾ ਆ, ਮੈਂ ਉੱਥੇ ਸਭ ਕੁਝ ਕੀਤਾ ਆ।
ਕੀ ਕਰਕੇ ਕੀ ਗਏ ਇੱਥੇ?
ਕੁਛ ਵੀ ਨਹੀਂ ਕਰਕੇ ਕਹਿੰਦਾ ਉੱਥੇ ਪਾਈ ਹੈ, ਕੰਪਲੇਂਟਾਂ ਪਾਈਆਂ ਹੀ ਆ ਤੇ ਹੋ ਜਾਏਗਾ ਠੀਕ ਤੁਹਾਡਾ।
ਰਜਿਸਟਰ 'ਚ ਲਿਖੀਆਂ ਹੋਈਆਂ।
ਰਜਿਸਟਰ ਲਿਖੀਆਂ ਹੀ ਹੈ।
ਸੈਰ ਕਰਨੇ ਰੋਜ਼ ਆਉਂਦਾ ਸੀਗਾ, ਹੁਣ ਜਦ ਦਾ ਹੱਲ ਖਰਾ ਮੁੜ ਕੇ ਇੱਥੇ ਆਇਆ ਹੀ ਨਹੀਂ ਮੈਂ।
ਤਾਂਹੀਓ ਮੋਟੇ ਹੋ ਗਏ।
ਤਾਂ ਹੀ ਮੋਟੇ ਹੋ ਗਿਆ ਬਸ ਬਸ।
ਸਫਾਈ ਕਰਨ ਲੱਗੋ ਫਿਰ ਵਿੱਚ ਅੜਚਣ ਆ ਜਾਂਦੀ, ਕੋਈ ਨਾ ਕੋਈ ਮਹੱਲੇ ਦਾ ਬੰਦਾ ਆ ਕੇ ਟੱਪ ਟੱਪ ਜਾਂਦਾ ਵਿੱਚ।
ਕਿੱਦਾਂ ਮਤਲਬ?
ਰੋਕ ਜਾਂਦਾ, ਇਹ ਕਿੱਦਾਂ ਲਾਤਾ, ਮੈਂ ਬੂਟੇ ਲਾਏ ਸੀ, ਤੁਸੀਂ ਲਾਹ ਕਿੱਦਾਂ ਦਿੱਤੇ, ਤੁਸੀਂ ਛਾਂ ਕਿੱਦਾਂ ਦਿੱਤੇ ਇਹਨਾਂ ਨੂੰ।
ਵੋਟਾਂ ਤੋਂ ਬਾਅਦ ਨਹੀਂ ਕੁਛ ਦੇਣ ਆਉਂਦੇ, ਪਹਿਲਾਂ ਹੀ ਆਉਂਦੇ, ਪਹਿਲਾਂ ਹੀ ਸਭ ਦੇ ਵਾਅਦੇ ਹੁੰਦੇ ਆ। ਉਦੋਂ ਤਾਂ ਪੈਰੀ ਵੀ ਪੈ ਜਾਂਦੇ ਇਹ ਵੀ ਅਸੀਂ ਹਰ ਇੱਕ ਤੁਹਾਡੇ ਕੰਮ ਆਵਾਂਗੇ। ਹੁਣ ਤੁਸੀਂ ਫੋਨ ਵੀ ਕਰ ਲਓ ਕਿਸੇ ਐਮਸੀ ਨੂੰ, ਉਹਨੇ ਫੋਨ ਹੀ ਨਹੀਂ ਚੱਕਣਾ ਤੁਹਾਡਾ।
ਫਗਵਾੜੇ ਦੇ ਵਿੱਚ ਕੋਈ ਵੀ ਪਾਰਕ ਜਿਹੜੀ ਆ ਉਹ ਵਧੀਆ ਤਰੀਕੇ ਨਾਲ ਮੇਨਟੇਨ ਨਹੀਂ ਹੋ ਰਹੀ, ਨਾ ਸਾਫ਼ ਸਫਾਈ ਹੋ ਰਹੀ, ਨਾ ਉਹਦੀ ਦੇਖਭਾਲ ਹੋ ਰਹੀ।
ਕਿਹਨੇ ਸਫਾਈ ਕਿਹਨੇ ਕਰਨੀ ਫਿਰ? ਪ੍ਰਸ਼ਾਸਨ ਨੇ ਬਣਾ ਕੇ ਦਿੱਤੀ ਤਾਂ ਮੈਂ ਤਾਂ ਨਹੀਂ ਕਰਨ ਆਉਣਾ, ਪ੍ਰਸ਼ਾਸਨ ਦੇ ਨੁਮਾਇੰਦਿਆਂ ਨੇ ਕਰਾਉਣੀ।
ਮੱਛਰ ਕਰਕੇ ਨਹੀਂ ਇਹ ਇੱਥੇ ਲੋਕੀ ਸੈਰ ਕਰ ਹੁੰਦੇ, ਨਹੀਂ ਤਾਂ ਜਨਾਨੀਆਂ ਨਿਆਣੇ ਇੱਥੇ ਇੱਦਾਂ ਖੇਡਦੇ ਜਿੱਦਾਂ। ਬਹੁਤ ਵਧੀਆ ਪਾਰਕ ਸੀ ਇਹ, ਸਾਰੀ ਪਾਰਕ ਦੀ ਇੱਥੇ ਫੇਰ ਦਿੱਤੀ ਹੈ।
ਪਾਰਕ ਦਾ
ਉੱਦਾਂ ਪਾਣੀ ਨਹੀਂ ਘਰੇ ਆਉਂਦਾ ਜੀ, ਇੱਥੇ ਪਾਣੀ ਆਈ ਜਾਂਦਾ। ਆਹ ਜਗ੍ਹਾ ਹੈਗੀ ਭਰਨ ਵਾਲੀ।
ਅੱਜ ਮੈਨੂੰ ਖੁਦ ਪਾਰਟੀ ਦਾ ਵਰਕਰ ਹੋ ਕੇ ਇੰਨੀ ਗੱਲ ਕਹਿਣੀ ਪੈ ਰਿਹਾ ਵੀ ਫਗਵਾੜਾ ਵਿਧਾਨ ਸਭਾ ਹਲਕਾ ਦੇ ਵਿੱਚ ਕੋਈ ਵੀ ਕੰਮ ਸਹੀ ਤਰੀਕੇ ਨਾਲ ਨਹੀਂ ਹੋ ਰਿਹਾ।
ਸੋ ਸਤਿ ਸ਼੍ਰੀ ਅਕਾਲ ਜੀ, ਮੈਂ ਕਿਸੇ ਤੁਹਾਡੇ ਨਾਲ। ਸੋ Saanjh Tv ਦੇਖ ਰਹੇ ਹੋ। ਅੱਜ ਫਿਰ ਤੋਂ ਤੁਹਾਨੂੰ ਇੱਕ ਫਗਵਾੜਾ ਦੀ ਇਹੋ ਜਿਹੀ ਪ੍ਰੋਬਲਮ ਨਾਲ ਸਾਂਝਾ ਕਰਵਾ ਰਿਹਾ, ਰੂਬਰੂ ਕਰਵਾ ਰਿਹਾ। ਦੇਖ ਸਕਦੇ ਹੋ ਅੱਜ ਮੈਂ ਇੱਕ ਪਾਰਕ ਵਿੱਚ ਖੜਾ ਹਾਂ। ਇਹ ਹਦੀਆਬਾਦ ਮਾਨਵ ਨਗਰ ਤੇ ਵਾਰਡ ਨੰਬਰ 47 ਹੈ ਜੀ, ਜਿੱਥੇ ਕਿ ਇਸ ਪਾਰਕ ਦੇ ਤੁਹਾਨੂੰ ਹਾਲਾਤ ਦਿਖਾਵਾਂਗੇ ਕਿ ਇਹ ਪਾਰਕ ਦੇਖ ਸਕਦੇ ਹੋ। ਹਾਲਾਂਕਿ ਪ੍ਰਸ਼ਾਸਨ ਦੇ ਵੱਲੋਂ, ਸਰਕਾਰ ਦੇ ਵੱਲੋਂ ਪਾਰਕਾਂ ਬਣਾਈਆਂ ਜਾਂਦੀਆਂ ਕਿ ਸਾਡੇ ਬਜ਼ੁਰਗ, ਸਾਡੇ ਘਰ ਦੇ, ਸਾਡੇ ਬੱਚੇ ਇਹਨਾਂ ਪਾਰਕਾਂ ਵਿੱਚ ਆ ਕੇ ਖੇਡਣ, ਆਪਣਾ ਸਮਾਂ ਬਿਤਾਉਣ, ਥੋੜ੍ਹੇ ਬਹੁਤ ਵਰਕਆਊਟ ਕਰਨ। ਲੇਕਿਨ ਜੋ ਹਾਲਾਤ ਤੁਸੀਂ ਇਸ ਪਾਰਕ ਦੇ ਦੇਖੋਗੇ, ਉਧਰ ਝੂਲਾ ਲੱਗਾ ਹੋਇਆ, ਮੈਨੂੰ ਉਹ ਦਿਖਾਈ ਮੇਰਾ ਵੀਰ। ਸਭ ਤੋਂ ਪਹਿਲੀ ਨਿਗਾਹ ਮੇਰੀ ਇਸ ਝੂਲੇ ਤੇ ਪਈ ਆ।
ਕਿ ਇਹਦੇ ਉੱਪਰ ਹੀ ਆ ਦੇਖੋ ਸਾਰਾ ਕਿੰਨਾ ਘਾਹ ਉੱਗਿਆ ਹੋਇਆ। ਬੱਚੇ ਸਾਈਡ ਤੇ ਤੁਹਾਨੂੰ ਮੈਂ ਖੇਡਦੇ ਵੀ ਦਿਖਾਊਂਗਾ ਕਿ ਕਿਵੇਂ ਖੇਡ ਲੈਂਦੇ ਆ। ਟੂਟੀ ਦਿਖਾ ਦੇ ਵੀਰ। ਤੇ ਆਹ ਝੂਲਾ ਆ ਜੀ, ਝੂਲੇ ਦੇ ਨਾਲ ਨਾਲ ਤੁਸੀਂ ਇੱਥੇ ਇਹ ਦੇਖ ਸਕਦੇ ਹੋ ਕਿ ਬੱਚੇ ਕੀ ਇਹੋ ਜਿਹੀ ਪਾਰਕ ਦੇ ਵਿੱਚ ਸਾਡੇ ਨਿਆਣੇ ਖੇਡ ਸਕਦੇ ਆ, ਕਿ ਇਹੋ ਜਿਹੀ ਪਾਰਕਾਂ ਦੇ ਵਿੱਚ ਸਾਡੇ ਬੱਚੇ ਘੁੰਮ ਸਕਦੇ ਆ, ਕਿ ਇਹੋ ਜਿਹੀਆਂ ਪਾਰਕਾਂ ਦੇ ਵਿੱਚ ਤੁਸੀਂ ਸੈਰ ਕਰਨ ਆ ਸਕਦੇ ਆ ਜਿੱਥੇ ਤੁਹਾਨੂੰ ਇਹ ਡਰ ਹੋਵੇ ਕਿ ਸਾਡੇ ਮੱਖਰ ਮੱਛੀ ਲੜ ਪਿਆ ਤਾਂ ਅਸੀਂ ਤਾਂ ਡੇਂਗੂ ਦੇ ਸ਼ਿਕਾਰ ਹੋ ਜਾਂਗੇ, ਸਾਡੇ ਕੋਈ ਛੋਟਾ ਜਿਹਾ ਭਰੂੰਡ ਲੜ ਪਿਆ ਅਸੀਂ ਪਤਾ ਨਹੀਂ ਕਿਹੜੀਆਂ ਬਿਮਾਰੀਆਂ ਦੇ ਸ਼ਿਕਾਰ ਹੋ ਜਾਂਗੇ। ਇਹ ਨਿੱਕੇ ਨਿੱਕੇ ਬੱਚੇ ਫੇਰ ਵੀ ਹਾਲੇ ਖੇਡ ਜ਼ਰੂਰ ਲਏ ਨੇ, ਲੇਕਿਨ ਜੋ ਹਾਲਾਤ ਤੁਸੀਂ ਇਸ ਪਾਰਕ ਦੇ ਦੇਖ ਰਹੇ ਹੋ ਜੀ, ਉਹ ਹਾਲਾਤ ਹੈ ਨਹੀਂ ਆ ਪਾਰਕਾਂ ਵਾਲੇ, ਕਿਉਂਕਿ ਇਹਦੇ ਵਿੱਚ ਪ੍ਰਸ਼ਾਸਨ ਕਿੰਨਾ ਕੁ ਧਿਆਨ ਰੱਖਦਾ ਹੈ। ਅਸੀਂ ਚੀਜ਼ ਬਣਾਉਂਦੇ ਹਾਂ, ਨੋ ਡਾਊਟ ਸਰਕਾਰਾਂ ਪ੍ਰਸ਼ਾਸਨ ਸਾਨੂੰ ਬਣਾ ਕੇ ਦਿੰਦੀ। ਇਧਰ ਵਾਲੀ ਦਿਖਾਈ ਬਈ, ਇਹ ਪਾਰਕ ਨਹੀਂ, ਇਹ ਲੱਗਦਾ ਸ਼ਾਇਦ ਕੋਈ ਖਾਲੀ ਪਲਾਟ ਹੈ, ਉਹਦੇ ਵਿੱਚ ਐਵੇਂ ਆਵਾਗੌਣੀ ਘਾਹ ਉੱਗਿਆ ਹੋਇਆ ਵਾ। ਸੋ Saanjh TV ਦੇ ਮਾਧਿਅਮ ਰਾਹੀਂ ਤੁਹਾਨੂੰ ਫਗਵਾੜੇ ਦੀਆਂ ਉਹਨਾਂ ਹਾਲਾਤਾਂ ਤੋਂ ਰੂਬਰੂ ਕਰਾ ਰਹੇ ਹਾਂ, ਉਹਨਾਂ ਜਗ੍ਹਾਵਾਂ ਤੋਂ ਰੂਬਰੂ ਕਰਾ ਰਹੇ ਹਾਂ। ਅਸੀਂ ਚਾਹੁੰਦੇ ਹਾਂ ਕਿ ਇਹ ਗੱਲਾਂ ਪ੍ਰਸ਼ਾਸਨ ਤੱਕ ਜਾਣ ਤੇ ਇਹਦਾ ਸਾਥ ਤੁਸੀਂ ਲੋਕਾਂ ਨੇ ਦੇਣਾ। ਤੁਸੀਂ ਵੀਡੀਓ ਸ਼ੇਅਰ ਕਰਨੀ ਹੈ, ਤੁਸੀਂ ਕਮੈਂਟ ਕਰਨਾ ਤੇ ਤੁਸੀਂ ਇਹ ਦੱਸਣਾ ਕਿ ਅੱਛਾ ਹੋਰ ਕਿਹੜੀਆਂ ਇਹੋ ਜਿਹੀਆਂ ਜਗ੍ਹਾਵਾਂ ਆ ਜਿਹਦੇ ਤੇ ਤੁਸੀਂ ਚਾਹੁੰਦੇ ਹੋ ਕਿ ਸਰਕਾਰ ਦੀ ਨਿਗਾਹ ਵੱਜੇ, ਜਿਹੜਾ ਤੁਸੀਂ ਚਾਹੁੰਦੇ ਹੋ ਕਿ ਸਰਕਾਰ ਇੱਧਰ ਵੀ ਦੇਖੇ, ਸਰਕਾਰ ਇੱਧਰ ਨੂੰ ਵੀ ਕਿਤੇ ਆਏ, ਕਿਤੇ ਐਵੇਂ ਨਾ ਹੋਵੇ ਮੰਤਰੀ ਸਾਹਿਬ ਆਉਣ ਤਾਂ ਪੁਲਿਸ ਵਾਲੀ ਐ ਗੱਡੀ ਕਢਾ ਕੇ ਲੈ ਜਾਣ। ਇੱਧਰ ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ ਜੀ?
ਹਦੀਆਬਾਦ ਤੋਂ।
ਇੱਥੇ ਬਿਲੋਂਗ ਕਰਦੇ ਹੋ। ਇਹ ਪਾਰਕ ਦਾ ਜਦੋਂ ਤੁਸੀਂ ਹਾਲ ਦੇਖਿਆ, ਦੇਖ ਸਕਦੇ ਹੋ ਕਿ ਪਾਰਕ ਲੱਗਦੀ ਪਾਰਕ ਆ ਗਈ ਇਹ?
ਇਹ ਪਾਰਕ ਨਹੀਂ, ਇਹ ਤਾਂ ਤੁਹਾਨੂੰ ਵੀ ਦਿਸਦਾ ਪਾਰਕ ਨਹੀਂ ਹੈਗੀ, ਇਹ ਡੰਗਰਖਾਨਾ ਆ। ਇਹ ਜੋ ਹਦੀਆਬਾਦ ਦੇ ਮੌਜੂਦਾ, ਮੈਂ ਕਹਿ ਨਹੀਂ ਸਕਦਾ ਵੀ ਜੋ ਵੀ ਕੌਂਸਲਰ ਆ ਜਿੰਨੇ ਵੀ, ਸਭ ਗੰਦੇ ਆ। ਕੋਈ ਪ੍ਰਸ਼ਾਸਨ ਕੋਈ ਕੰਮ ਹੀ ਨਹੀਂ ਕਰ ਰਿਹਾ।
ਪ੍ਰਸ਼ਾਸਨ ਨੇ ਪਾਰਕ ਬਣਾ ਕੇ ਦਿੱਤੀ ਤਾਂ ਹੈਗੀ ਆ।
ਪ੍ਰਸ਼ਾਸਨ ਨੇ ਨਹੀਂ ਦਿੱਤੀ।
ਹਾਂ।
ਸਫਾਈ ਕਿਹਨੇ ਕਰਨੀ ਹੈ?
ਇਹ ਕਿਹਨੇ ਸਫਾਈ ਕਿਹਨੇ ਕਰਨੀ ਫਿਰ? ਪ੍ਰਸ਼ਾਸਨ ਨੇ ਬਣਾ ਕੇ ਦਿੱਤੀ ਤਾਂ ਮੈਂ ਤਾਂ ਨਹੀਂ ਕਰਨ ਆਉਣਾ, ਪ੍ਰਸ਼ਾਸਨ ਦੇ ਨੁਮਾਇੰਦਿਆਂ ਨੇ ਕਰਾਉਣੀ।
ਹੂੰ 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 ਹੂੰ। ਤੁਸੀਂ ਕਦੀ ਗੱਲ ਕੀਤੀ ਆ ਆਪਣੇ ਤੁਹਾਡੇ ਜਿਹੜੇ ਆਗੂ ਹੋਣਗੇ ਜਾਂ ਕੋਈ ਇੱਥੇ ਤੁਹਾਡੇ ਐਮਸੀ ਹੋ ਗਏ ਜਾਂ ਕਿਸੇ ਨਾਲ ਗੱਲਬਾਤ ਕੀਤੀ ਕਿ ਦੇਖੋ ਜੀ ਇੱਧਰ ਵੀ ਧਿਆਨ ਦਿਓ ਵੀ ਸਾਡੇ ਨਿਆਣੇ ਤੇ ਖੇਡਦੇ, ਇੰਨਾ ਮੱਖੀ ਮੱਛਰ ਆ ਗਿਆ, ਕੋਈ ਲੜ ਲੁੜ ਗਿਆ ਤਾਂ ਕੋਈ ਕਿਹੜੀ ਬਿਮਾਰੀਆਂ ਨੂੰ ਪੈਣਗੇ ਉਹ?
ਉਹ ਤਾਂ ਮੁਹੱਲਾ ਵਾਸੀ ਕਹਿਣਗੇ, ਅਸੀਂ ਮੁਹੱਲਾ ਵਾਸੀ ਨਹੀਂ, ਸਾਡਾ ਵਾਰਡ 45 ਪੈਂਦਾ।
ਹੂੰ। ਅੱਛਾ, ਨਹੀਂ ਐਜ਼ ਅ ਇਨਸਾਨੀ ਤੌਰ ਤੁਸੀਂ ਵੀ ਇੱਥੇ ਬੈਠੇ ਹੋਏ ਹੋ, ਦੇਖ ਤਾਂ ਰਹੇ ਹੋ ਜੀ।
ਹਾਂਜੀ ਅਸੀਂ ਤਾਂ ਵੈਸੇ ਡੇਲੀ ਆਈਦਾ, ਸਿਆਣੇ ਆ ਬਜ਼ੁਰਗ ਆ, ਟਾਈਮ ਪਾਸ ਨਹੀਂ ਹੁੰਦਾ, ਚਲੋ ਇੱਥੇ ਘੁੰਮ ਫਿਰ ਕੇ ਟਾਈਮ ਪਾਸ ਕਰ ਲਈਦਾ।
ਹੂੰ ਹੂੰ। ਅੱਛਾ।
ਅਸੀਂ ਇਹ ਚਾਹੁੰਦੇ ਵੀ ਇਹਨੂੰ ਚੰਗੀ ਤਰ੍ਹਾਂ ਇਹਦਾ ਸਫਾਈ ਕੀਤੀ ਜਾਵੇ ਔਰ ਪ੍ਰਸ਼ਾਸਨ ਇਹਦਾ ਧਿਆਨ ਦੇਵੇ।
ਹੂੰ। ਇੱਕ ਵਾਰੀ ਜੇ ਦੱਸਿਓ ਜਗ੍ਹਾ ਕਿਹੜੀ ਆ, ਪਾਰਕ ਕਿੱਥੇ ਪੈਂਦੀ ਹੈ ਜੀ ਇਹ?
ਮਾਨਵ ਨਗਰ ਚ ਪਾਰਕ ਪੈਂਦੀ ਹੈ, ਇਹ NCC camp ਹੈ ਇਹਨਾਂ ਦਾ, ਉਹਨਾਂ ਦੇ ਉਹਦੇ ਆਪੋਜੀਟ ਪੈ ਜਾਂਦੀ ਹੈ।
ਹੂੰ। ਠੀਕ ਹੈ।
ਹਾਂਜੀ।
ਸੋ ਇਹ ਦੇਖ ਸਕਦੇ ਹੋ ਜੀ, ਇਹ ਪਾਰਕ ਹੈ ਜੀ। ਅੱਛਾ ਬਾਈ, ਸਤਿ ਸ਼੍ਰੀ ਅਕਾਲ ਜੀ, ਤੁਹਾਡੇ ਨਾਲ ਵੀ ਗੱਲਬਾਤ ਕਰ ਲਈ। ਤੁਸੀਂ ਕਿੱਥੋਂ ਜੀ ਬਿਲੋਂਗ ਕਰਦੇ ਹੋ?
ਹਾਂਜੀ, ਇੱਥੋਂ ਹੀ ਹੈ ਜੀ, 47 ਵਾਰਡ ਹੈ ਜੀ ਆਪਣਾ।
ਤੁਹਾਡੀ ਹੈ ਜੀ ਹੈ।
ਹਾਂਜੀ
ਫਿਰ ਤੁਸੀਂ ਆਹ ਪਾਰਕ ਵਿੱਚ ਬੈਠੇ ਹੋ, ਤੁਹਾਡੇ ਤਾਂ ਸਾਹਮਣੇ ਘਰ ਦੀ ਗੱਲ ਹੈ ਜੀ ਇਹ।
ਹਾਂਜੀ, ਦੱਸੋ।
ਕਿਵੇਂ ਕਿਵੇਂ ਦੇਖਦੇ ਹੋ ਕਿ ਹਾਲ ਇਹ ਇੱਥੋਂ ਲੱਗਦੇ ਆ ਜੀ?
ਇਹ ਹਾਲਤ ਹੈ ਇੱਥੇ ਤੇ।
ਬਹੁਤ ਮਾੜੇ ਹਾਲਤ ਹੈ। ਕੋਈ ਐਮਸੀ ਨਹੀਂ ਆਂਦਾ ਇੱਥੇ, ਨਾ ਐਮਸੀ ਆਂਦਾ, ਨਾ ਕੋਈ ਸ਼ਹਿਰ ਦਾ ਜ਼ਿੰਮੇਵਾਰ ਬੰਦਾ ਆਂਦਾ ਇੱਥੇ।
ਕਿਉਂ ਆਉਂਦੇ ਕਿਉਂ ਨਹੀਂ?
ਆਂਦੇ ਆ, ਆਪਣਾ ਟਾਈਮ ਦੇਖ ਕੇ ਨਿਕਲ ਜਾਂਦੇ ਆ। ਜਦੋਂ ਉਹਨਾਂ ਨੇ ਗਰਾਂਟਾਂ ਲੈਣੀਆਂ ਉਦੋਂ ਉੱਥੇ ਆ ਜਾਣਾ, ਚਾਰ ਬੰਦੇ ਖੜੇ ਕਰਕੇ ਫੋਟੋਆਂ ਖਿਚਾ ਲੈਣੀਆਂ, ਬਾਅਦ ਚ ਚੱਲ ਜਾਣਾ।
ਐਮਸੀ ਨਹੀਂ, ਵੋਟਾਂ ਹੁਣ ਪਿੱਛੇ ਨਿਕਲ ਕੇ ਗਈਆਂ ਵਾ, ਉਦੋਂ ਐਮਸੀ ਨੇ ਬੜੇ ਵਾਅਦੇ ਤੁਹਾਨੂੰ ਕੀਤੇ ਹੋਣੇ ਤੁਹਾਡੇ ਇਲਾਕੇ ਦੇ ਇਹ।
ਨਹੀਂ ਆਂਦਾ ਭਰਾ, ਕੋਈ ਨਹੀਂ ਆਂਦਾ ਇੱਥੇ, ਇੱਥੇ ਨਹੀਂ ਕੋਈ ਆਂਦਾ।
ਵੋਟਾਂ ਲੈਣ ਵੀ ਨਹੀਂ ਆਏ?
ਵੋਟਾਂ ਲੈਣੇ ਹੀ ਆਉਂਦੇ ਆ, ਵੋਟਾਂ ਤੋਂ ਬਾਅਦ ਨਹੀਂ ਕੁਛ ਦੇਣ ਆਉਂਦੇ, ਪਹਿਲਾਂ ਹੀ ਆਉਂਦੇ, ਪਹਿਲਾਂ ਹੀ ਸਭ ਦੇ ਵਾਅਦੇ ਹੁੰਦੇ ਆ, ਉਦੋਂ ਤਾਂ ਪੈਰੀ ਵੀ ਪੈ ਜਾਂਦੇ ਇਹ ਵੀ ਅਸੀਂ ਹਰ ਇੱਕ ਤੁਹਾਡੇ ਕੰਮ ਆਵਾਂਗੇ। ਹੁਣ ਤੁਸੀਂ ਫੋਨ ਵੀ ਕਰ ਲਓ ਕਿਸੇ ਐਮਸੀ ਨੂੰ, ਉਹਨੇ ਫੋਨ ਹੀ ਨਹੀਂ ਚੱਕਣਾ ਤੁਹਾਡਾ। ਬਾਕੀ ਦਾ ਕੰਮ ਤਾਂ ਕਰਨਾ ਬਹੁਤ ਦੂਰ ਦੀ ਗੱਲ।
ਤੁਹਾਡੇ ਇੱਥੇ ਦੇ ਐਮਸੀ ਕੌਣ ਨੇ ਜੀ?
ਸਾਡਾ ਇੱਧਰਲਾ ਹੈਗਾ ਸੈਫੀ ਚੱਡਾ।
ਸੈਫੀ ਚੱਡਾ।
ਹਾਂਜੀ।
ਚਲੋ ਜੀ, ਠੀਕ ਹੈ ਜੀ, ਕੋਸ਼ਿਸ਼ ਕਰਦੇ ਉਹਨਾਂ ਤੱਕ ਵੀਡੀਓ ਪਹੁੰਚਾਉਣ ਦੀ। ਅਸੀਂ ਇਸੇ ਲਈ ਇਹ ਫਗਵਾੜੇ ਦਾ ਗੇੜਾ ਮਾਰ ਰਹੇ ਹਾਂ ਜੀ ਪੂਰਾ Saanjh Tv ਵੱਲੋਂ, ਤਾਂ ਕਿ ਉਹ ਚੀਜ਼ਾਂ ਸਰਕਾਰ ਦੀ ਨਿਗਾਹ 'ਚ ਲਿਆਈਏ, ਉਹ ਵਾਲੀਆਂ ਜਗ੍ਹਾ ਪ੍ਰਸ਼ਾਸਨ ਦੀ ਨਿਗਾਹ 'ਚ ਲਿਆਈਏ ਕਿ ਜਿੱਥੇ ਚਾਹੁੰਦੇ।
ਪਹੁੰਚ ਜਾਊਗੀ ਇਹ ਮੇਨ ਮੀਡੀਆ ਦੇ ਵਿੱਚ ਜਾਂ ਇਹ ਵੀ ਲੁੱਕ ਜਾਊ ਸ਼ਾਮ ਨੂੰ 7 ਵਜੇ ਤੋਂ ਬਾਅਦ?
ਨਾ ਨਾ ਜੀ, ਇਹ ਤਾਂ ਪੱਕੀ ਚੱਲਣੀ ਹੈ ਜੀ ਇਹ। ਤੁਸੀਂ ਕੁਝ ਕਹਿਣਾ ਚਾਹੁੰਦੇ ਹੋ, ਬੋਲਣਾ ਚਾਹੁੰਦੇ ਹੋ, ਮੈਸੇਜ ਦੇਣਾ ਚਾਹੁੰਦੇ ਹੋ?
ਸ਼ਾਇਦ ਸ਼ਾਮ ਨੂੰ 5-6 ਵਜੇ ਤੁਹਾਡੇ ਮੈਂਬਰ ਬੈਠਣ, ਤੁਸੀਂ ਇਹ ਚੱਕ ਕੇ ਮਿੱਟੀ ਵਾਲੇ ਡੱਬੇ 'ਚ ਪਾ ਦੋ, ਇਦਾਂ ਤਾਂ ਨਹੀਂ?
ਨਾ ਨਾ ਜੀ, ਇਹ ਤੇ ਮਿੱਟੀਆਂ ਚਕਾਉਣ ਆਏ ਆ।
ਚਲੋ,
ਇਹ ਕਈਆਂ ਨੇ ਛਿੱਲੜ ਲੱਥਣਗੇ ਜੀ ਹਾਲੇ।
ਧੰਨਵਾਦ ਜੀ, ਧੰਨਵਾਦ।
ਸੋ ਦੇਖ ਸਕਦੇ ਹੋ ਜੀ, ਸੋ ਇਹ ਕਿਤੇ ਨਾ ਕਿਤੇ ਨੋ ਡਾਊਟ ਇਹ ਬਰਾਬਰ ਇਹ ਦੇਖ ਸਕਦੇ ਹੋ ਜੀ, ਕਿਉਂਕਿ ਜਦੋਂ ਬੱਚੇ ਨਿੱਕੇ ਨਿੱਕੇ ਹੁਣ ਇੱਥੇ ਤਾਂ ਚਲੋ ਆਹ ਚਾਦਰ ਜੀ ਵਿਛੀ ਹੋਈ ਆ, ਇਹ ਹਾਲ ਨੇ। ਸੋ ਇਸ ਸਮੇਂ ਇੱਥੇ ਮੌਜੂਦ, ਕਿਉਂਕਿ ਐਮਸੀ ਦੀਆਂ ਚੋਣਾਂ ਨਿਕਲ ਗਈਆਂ ਨੇ, ਆਮ ਆਦਮੀ ਪਾਰਟੀ ਦੇ ਆਗੂ ਨੇ ਜਿਨ੍ਹਾਂ ਦੀ ਵਾਈਫ ਦੇ ਵੱਲੋਂ ਐਮਸੀ ਦੀਆਂ ਚੋਣਾਂ ਲੜੀਆਂ ਗਈਆਂ ਸੀਗੀਆਂ, ਹੁਣ ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ। ਇਸ ਸਮੇਂ ਤੁਸੀਂ ਇਸ ਪਾਰਕ 'ਚ ਖੜੇ ਹੋ ਜੀ।
ਜੀ ਹਾਂਜੀ।
ਗੱਲਬਾਤ ਅਸੀਂ ਵੀ ਕੀਤੀ ਲੋਕਾਂ ਨਾਲ, ਆਸ-ਪਾਸ ਤੁਹਾਡੇ ਜਿੰਨੇ ਲੋਕ ਸਾਨੂੰ ਇੱਥੇ ਮਿਲੇ ਨੇ, ਹਾਲਾਤ ਅਸੀਂ ਦੇਖ ਰਹੇ ਹਾਂ ਮੌਜੂਦਾ ਇਸ ਸਮੇਂ ਜੋ ਪਾਰਕ ਦੇ ਬਣੇ ਹੋਏ ਨੇ। ਸਰਕਾਰ ਪ੍ਰਸ਼ਾਸਨ ਪਾਰਕਾਂ ਬਣਾਉਂਦੀਆਂ ਨੇ ਜੀ ਕਿ ਹਾਂਜੀ ਜੀ ਸਾਡੇ ਬੱਚੇ ਖੇਡ ਸਕਣ, ਤੁਸੀਂ ਇੱਥੇ ਬਜ਼ੁਰਗ ਜਾਂ ਸਾਡੇ ਜਵਾਨ ਨੌਜਵਾਨ ਇੱਥੇ ਆ ਕੇ ਆਪਣਾ ਸ਼ਾਮ ਦਾ ਸਵੇਰ ਦਾ ਸਮਾਂ ਬਤੀਤ ਕਰ ਸਕਣ, ਵਰਕਆਊਟ ਕਰ ਸਕਣ, ਹਨਾ, ਐਕਸਰਸਾਈਜ਼ ਕਰ ਸਕਣ। ਲੇਕਿਨ ਜਿਹੋ ਜਿਹੇ ਹਾਲਾਤ ਇਸ ਪਾਰਕ ਦੇ ਨੇ, ਇੱਥੇ ਤਾਂ ਬੰਦਾ ਡਰੇਗਾ ਅੰਦਰ ਵੜਨ ਤੋਂ ਜੀ।
ਬਿਲਕੁਲ। ਪਹਿਲਾਂ ਤਾਂ ਮੈਂ Saanjh Tv ਵਾਲਿਆਂ ਦਾ ਦਿਲੋਂ ਧੰਨਵਾਦ ਕਰਨਾ ਚਾਹੁੰਦਾ ਵਾਂ ਵੀ ਉਹਨਾਂ ਨੇ ਸਾਡੀ ਇਸ ਪੰਡਤ ਦੀਨ ਦਿਆਲ ਉਪਾਧਿਆਇ ਪਾਰਕ ਦੇ ਵਿੱਚ ਅੱਜ ਪਹੁੰਚ ਕੇ ਜਾਇਜ਼ਾ ਲਿਆ ਤੇ ਪ੍ਰਸ਼ਾਸਨ ਤੱਕ ਇਹ ਮੈਸੇਜ ਲਾਉਣ ਦੀ ਜਿਹੜੀ ਕੋਸ਼ਿਸ਼ ਕੀਤੀ ਹੈ। ਮੈਂ ਬਹੁਤ ਦਿਲੋਂ ਧੰਨਵਾਦ ਆ ਤੁਹਾਡਾ ਸਾਰੇ ਚੈਨਲ ਵਾਲਿਆਂ ਦਾ।
ਜੀ ਜੀ ਜੀ।
ਮੈਂ ਦੱਸਣਾ ਚਾਹੁੰਦਾ ਵਾਂ ਵੀ ਮੈਂ Manish Kumar Janda, Aam Aadmi Party social media ਚਲਾਉਂਦਾ ਖੁਦ, ਤੇ ਮੈਂ ਫਗਵਾੜੇ ਦੇ ਹਾਲਾਤਾਂ ਬਾਰੇ ਬਿਲਕੁਲ ਕਲੀਅਰ ਕਰਾਂਗਾ। ਜੇ ਤੁਸੀਂ ਮੈਨੂੰ ਆਏ ਆ, ਮਿਲੇ ਆ, ਬਹੁਤ ਧੰਨਵਾਦ ਆ। ਫਗਵਾੜੇ ਦੇ ਵਿੱਚ ਕੋਈ ਵੀ ਪਾਰਕ ਜਿਹੜੀ ਆ ਉਹ ਵਧੀਆ ਤਰੀਕੇ ਨਾਲ ਮੇਨਟੇਨ ਨਹੀਂ ਹੋ ਰਹੀ, ਨਾ ਸਾਫ਼ ਸਫਾਈ ਹੋ ਰਹੀ, ਨਾ ਉਹਦੀ ਦੇਖਭਾਲ ਹੋ ਰਹੀ ਆ।
ਬਣਾ ਦਿੱਤੀ ਆ, ਦੇਖਭਾਲ ਨਹੀਂ ਹੋ ਰਹੀ।
ਦੇਖਭਾਲ ਨਹੀਂ ਹੋ ਰਹੀ। ਇਸ ਪਾਰਕ ਨੂੰ ਘੱਟੋ ਘੱਟ 10 ਵਾਰੀ ਮਹੱਲੇ ਵਾਲਿਆਂ ਨੇ ਮਿਲ ਕੇ ਅਸੀਂ ਆਪ ਪੈਸੇ ਇਕੱਠੇ ਕਰਕੇ ਸਾਫ਼ ਕਰਾ ਚੁੱਕੇ ਹਾਂ। ਹੁਣ ਵੀ ਮੈਂ ਪਾਰਟੀ ਦਾ ਮੈਂਬਰ ਵੀ ਹਾਂ, ਪਰ ਮੈਂ ਆਪਣੇ ਪਾਰਟੀ ਦੇ ਸੀਨੀਅਰ ਆਗੂਆਂ ਤੱਕ ਮੈਸੇਜ ਲਾਣਾ ਚਾਹੁੰਦਾ, ਕਿਉਂਕਿ ਥੋੜੇ ਬਿਜ਼ੀ ਆ ਹੜ੍ਹ ਪੀੜਤਾਂ ਦੇ ਕਾਰਨ ਸਾਰੇ ਪਾਸੇ, ਮੇਰਾ ਮੈਸੇਜ ਉਹਨਾਂ ਤੱਕ ਨਹੀਂ ਸੀ ਲੱਗ ਰਿਹਾ, ਅੱਜ ਤੁਹਾਡੇ ਜ਼ਰੀਏ ਲੱਗੇਗਾ। ਤੇ ਮੈਂ ਆਪਣੇ ਮੁੱਖ ਮੰਤਰੀ ਸ਼੍ਰੀ ਭਗਵੰਤ ਮਾਨ ਜੀ ਦੇ ਅੱਗੇ ਵੀ ਇੱਕ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਫਗਵਾੜੇ ਦੇ ਸੜਕਾਂ ਦੇ ਹਾਲਾਤ ਬਹੁਤ ਬੁਰੇ ਆ। ਜਿਸ ਤਰ੍ਹਾਂ ਇਹ ਪਾਰਕ ਦਾ ਹਾਲਾਤ ਆ, ਇਸੇ ਤਰ੍ਹਾਂ ਫਗਵਾੜੇ ਦੀ ਹਰ ਸੜਕ, ਚਾਹੇ ਉਹ ਪਲਾਈ ਰੋਡ ਹੋਵੇ, ਚਾਹੇ ਹੁਸ਼ਿਆਰਪੁਰ ਰੋਡ ਹੋਵੇ, ਚਾਹੇ ਬੰਗਾ ਰੋਡ ਹੋਵੇ, ਚਾਹੇ ਅਰਬਨ ਸਟੇਟ ਹੋਵੇ, ਚਾਹੇ ਆਪਣਾ ਗੰਢਵਾਂ ਰੋਡ ਹੋ ਗਿਆ ਸਾਡਾ, ਇੱਥੋਂ ਸਾਡੇ ਮਾਤਾ ਰਾਣੀ ਰੋਡ ਮਾਨਵ ਨਗਰ ਦੇ ਵਿੱਚ ਪੈਂਦਾ, ਉਹ ਵੀ ਖਰਾਬ ਆ। ਆਹ ਜਿਹੜਾ ਰੋਡ ਆ ਪਿਛਲੇ MC ਨੇ ਬਣਵਾਇਆ ਸੀਗਾ, ਇਹ ਮੇਰੇ ਖਿਆਲ ਨਾਲ 10-11 ਸਾਲ ਹੋ ਗਏ ਆ। ਇੱਥੋਂ ਇੱਕ ਇੱਕ ਫੁੱਟ ਦੀ ਭਰਤੀ ਚੱਕ ਕੇ ਲੈ ਗਏ। ਇਹਦੇ ਬਾਰੇ ਵੀ ਮੈਂ ਲਿਖਤੀ ਰੂਪ ਦੇ ਵਿੱਚ ਕਮਿਸ਼ਨਰ ਮੈਡਮ ਨੂੰ ਦੇ ਚੁੱਕਾ। ਉਸ ਤੋਂ ਬਾਅਦ ਕਈ ਕਮਿਸ਼ਨਰ ਚੇਂਜ ਹੋ ਗਏ। ਪਹਿਲਾਂ ਤਾਂ ਫਗਵਾੜੇ ਦੇ ਵਿੱਚ ਕਮਿਸ਼ਨਰ ਵੀ ਬੜੀ ਮੁਸ਼ਕਲ ਨਾਲ ਟਿਕਦੇ।
ਤੁਸੀਂ ਕਹਿੰਦੇ ਹੋ ਕਿ ਇੰਨੀਆਂ ਚਿੱਠੀਆਂ ਦੇ ਦਿੱਤੀਆਂ, ਕਮਿਸ਼ਨਰ ਚੇਂਜ ਹੋ ਗਏ, ਪਰ ਸਾਡੀ ਸੜਕ ਨਹੀਂ ਚੇਂਜ ਹੋਈ।
ਸੜਕ ਨਾ ਸਾਡੀ ਸੜਕ ਬਣੀ ਆ ਤੇ ਨਾ ਸਾਡੀਆਂ ਪਾਰਕਾਂ ਦਾ ਕੋਈ ਹੱਲ ਹੋਇਆ।
ਠੀਕ ਹੈ।
ਤੇ ਇਸ ਬਾਰੇ ਮੈਂ ਥੋੜ੍ਹੇ ਦਿਨ ਪਿੱਛੇ ਮੇਰੇ ਖਿਆਲ ਨਾਲ 6 ਜੁਲਾਈ ਦੇ ਲਗਭਗ ਮੇਅਰ ਸਾਹਿਬ ਨੂੰ ਇੱਥੇ ਬੁਲਾ ਕੇ ਇੱਕ ਪਾਰਟੀ ਦਾ ਵਰਕਰ ਹੋਣ ਦੇ ਨਾਤੇ ਉਹਨਾਂ ਨੂੰ ਇਹ ਸਾਰਾ ਵੇਰਵਾ ਦਿਖਾਇਆ ਸੀ ਤੇ ਉਹਨਾਂ ਨੇ ਮੈਨੂੰ ਵਿਸ਼ਵਾਸ ਦਿਵਾਇਆ ਸੀ ਵੀ ਇਹ ਕੰਮ ਹੋਏਗਾ, ਪਰ ਹਜੇ ਤੱਕ 6 ਜੁਲਾਈ ਤੋਂ ਲੈ ਕੇ ਹਜੇ ਤੱਕ ਨਹੀਂ ਹੋਇਆ।
ਸੋ ਦੇਖ ਸਕਦੇ
ਤੇ ਮੈਂ ਇੱਕ ਗੱਲ ਕਲੀਅਰ ਕਰਨੀ ਚਾਹੁੰਦਾ ਵੀ ਥੋੜ੍ਹਾ ਵਿੱਚ ਬਰਸਾਤ ਦਾ ਮੌਸਮ ਹੋਣ ਕਰਕੇ ਸਫਾਈ ਨਹੀਂ ਵੀ ਹੁੰਦੀ, ਪਰ ਜਿਸ ਦਿਨ ਬਰਸਾਤ ਨਹੀਂ ਹੁੰਦੀ ਸਫਾਈ ਹੋ ਸਕਦੀ ਹੈ, ਜੇ ਕਰਨੀ ਚਾਹੋ ਤਾਂ ਹੋ ਸਕਦੀ ਹੈ, ਪਰ ਕਰਨ ਦੀ ਨੀਅਤ ਸਹੀ ਤਰੀਕੇ ਨਾਲ ਹਜੇ ਵੀ ਮੈਨੂੰ ਲੱਗਦਾ ਨਹੀਂ ਵੀ ਫਗਵਾੜੇ ਦੇ ਵਿੱਚ ਕਿਸੇ ਦੀ ਵੀ ਹੋਵੇ।
ਪਾਰਕ ਦੀ ਹੈ।
ਹਾਂਜੀ, ਪਾਰਕਾਂ ਦੀ ਨਹੀਂ, ਪੂਰੇ ਸੜਕਾਂ ਦੀ ਸਟਰੀਟ ਲਾਈਟ ਦੀ ਸਮੱਸਿਆ। ਇਹਦੀ ਪਾਰਕ ਦੀਆਂ ਸਟਰੀਟ ਲਾਈਟਾਂ ਦੀ 3 ਮਹੀਨੇ ਤੋਂ ਕੰਪਲੀਟ ਕਰ ਰਿਹਾ ਜੀ ਮੈਂ। ਇਹਦੀਆਂ ਪੀਲੀਆਂ ਲਾਈਟਾਂ ਸਾਰੀਆਂ ਬੰਦ ਆ, ਪੂਰੀ ਪਾਰਕ ਦੀਆਂ ਵਿੱਚ ਇੱਕ ਲਾਈਟ ਜਗ ਰਹੀ ਆ। ਔਰ ਇਹ ਦਰਖਤਾਂ ਦੀ ਕਟਾਈ ਲਈ ਮੈਂ ਕਈ ਵਾਰੀ ਕਹਿ ਚੁੱਕਾ ਜੀ, ਪਰ ਇਹਦੇ ਤੇ ਕੋਈ ਵੀ ਹਜੇ ਤੱਕ ਕੋਈ ਵੀ ਐਕਸ਼ਨ ਨਹੀਂ ਲਿਆ ਗਿਆ, ਕੋਈ ਕੰਮ ਨਹੀਂ ਹੋ ਰਿਹਾ।
ਮੈਨੂੰ ਲੱਗਦਾ ਸ਼ਾਇਦ ਇਹੀ ਗੱਲਬਾਤ ਦੀ ਘਾਟ ਸੀਗੀ ਸਾਨੂੰ ਕਿ ਗੱਲਬਾਤ ਨਹੀਂ ਹੋ ਰਹੀ ਸੀਗੀ, ਜਾਂ ਤੁਸੀਂ ਲਿਖਤੀ ਫਾਰਮ 'ਚ ਜਾ ਰਹੇ ਸੀਗੇ ਲੇਕਿਨ ਇੱਕ ਵਰਬਲੀ ਫਾਰਮ ਨਹੀਂ ਜਾ ਰਿਹਾ ਸੀਗਾ ਉਹਨਾਂ ਦੇ ਕੋਲ।
ਨਹੀਂ ਸਰ, ਜਦੋਂ ਅਸੀਂ ਪਾਰਟੀ ਦੇ ਵਰਕਰ ਆ, ਉਹਨਾਂ ਨੂੰ ਨੋਟ ਕਰਾ ਕੇ ਆਉਂਦੇ ਆ, ਠੀਕ ਆ, ਸੀਵਰੇਜ ਦੀ ਸਮੱਸਿਆ ਲਈ ਉਹਨਾਂ ਨੂੰ ਕਿਹਾ ਵੀ ਸੀਵਰੇਜ ਦੀ ਬਲੋਕੇਜ ਆ, ਉਹਨਾਂ ਨੇ ਹੱਲ ਕਰਵਾਏ ਆ, ਮੇਅਰ ਸਾਹਿਬ ਨੇ ਹੱਲ ਕਰਵਾਏ ਵੀ ਆ, ਪਰ ਲੇਕਿਨ ਜਿਹੜਾ ਮੇਨ ਮੁੱਦੇ ਆ, ਮੇਨ ਮਕਸਦ ਆ ਸਾਡੇ ਬੱਚਿਆਂ ਨੇ ਇੱਥੇ ਖੇਲਣਾ। ਤੁਸੀਂ ਯਕੀਨ ਮੰਨੋ ਇੱਥੇ ਸੱਪ ਵੀ ਘੁੰਮਦੇ ਆ, ਛੋਟੇ ਛੋਟੇ ਬੱਚੇ ਘੁੰਮਦੇ ਆ, ਚਾਹੇ ਉਹ ਪ੍ਰਵਾਸੀਆਂ ਦੇ ਆ ਤੇ ਚਾਹੇ ਸਾਡੇ ਆਪਣੇ ਪੰਜਾਬੀਆਂ ਦੇ ਆ, ਬੱਚੇ ਬੱਚੇ ਆ, ਠੀਕ ਹੈ ਨਾ ਜੀ।
ਬੱਚੇ ਬੱਚੇ ਆ ਜੀ।
ਸੋ ਮੈਂ ਇਹ ਪ੍ਰਸ਼ਾਸਨ ਅੱਗੇ ਬੇਨਤੀ ਕਰਨਾ ਚਾਹੁੰਦਾ ਵਾਂ ਔਰ ਆਪਣੀ ਸਰਕਾਰ ਅੱਗੇ ਵੀ ਬੇਨਤੀ ਰੱਖਣਾ ਚਾਹੁੰਦਾ ਵਾਂ ਵੀ ਜਿਨ੍ਹਾਂ ਨੂੰ ਚੁਣਿਆ ਆ ਤੁਸੀਂ, ਅਹੁਦੇ ਵੰਡੇ ਆ, ਉਹਨਾਂ ਦੇ ਵਿੱਚੋਂ ਕੰਮ ਕਰਨ ਲਈ ਕੋਈ ਵੀ ਸਹੀ ਤਰੀਕੇ ਨਾਲ ਹਜੇ ਕੰਮ ਨਹੀਂ ਕਰ ਰਿਹਾ।
ਲਓ ਜੀ,
ਠੀਕ ਹੈ ਜੀ, ਇਹ ਸਪਸ਼ਟ ਹੈਗਾ।
ਇਹ ਖੁਦ ਪਾਰਟੀ ਦੇ ਮੈਂਬਰ ਬੋਲ ਰਹੇ ਨੇ, ਪਾਰਟੀ ਦੇ ਆਗੂ ਬੋਲ ਰਹੇ ਨੇ। ਐਮਸੀ ਦੀਆਂ ਚੋਣਾਂ, ਐਮਸੀ ਟਿਕਟ ਜਿਹੜੀ ਸੀਗੀ ਆਮ ਆਦਮੀ ਪਾਰਟੀ ਤੋਂ ਇਹਨਾਂ ਦੀ ਵਾਈਫ ਨੂੰ ਮਿਲੀ, ਉਹਨਾਂ ਦੇ ਵੱਲੋਂ ਇਹ ਸ਼ਬਦ ਕਹੇ ਗਏ ਨੇ ਕਿ ਹਾਲੇ ਤੱਕ ਸਾਡੀ ਉਹਨਾਂ ਦੀ ਕਹਿੰਦੇ। ਅੱਛਾ, ਤੁਸੀਂ ਕਹਿੰਦੇ ਹੋ ਕਿ ਮੇਰੀ ਸੁਣਵਾਈ ਨਹੀਂ ਕੀਤੀ ਗਈ, ਤੇ ਆਮ ਲੋਕਾਂ ਦੀ ਸੁਣਵਾਈ ਕਿੱਥੋਂ ਹੋਏਗੀ ਜੇ ਤੁਹਾਡੇ ਆਪਣੇ ਆਗੂਆਂ ਦੀ ਸੁਣਵਾਈ ਸਰਕਾਰ ਨਹੀਂ ਕਰਨ ਰਹੀ ਹੈ?
ਬਿਲਕੁਲ ਤੁਹਾਨੂੰ ਦੱਸਣਾ, ਸਾਡੀ ਥੋੜੇ ਦਿਨ ਪਹਿਲਾਂ ਮੀਟਿੰਗ ਵੀ ਹੋਈ ਆ, ਉਹਦੇ ਵਿੱਚ ਹਲਕਾ ਇੰਚਾਰਜ ਹਰਜੀ ਮਾਨ ਜੀ ਨੇ ਇਹ ਕਲੀਅਰ ਕੀਤਾ ਸੀ ਵੀ 15 ਦਿਨਾਂ ਦੇ ਵਿੱਚ ਹੱਲ ਕਰਾਂਗੇ। ਹਜੇ 10 ਦਿਨ ਹੋ ਚੁੱਕੇ ਆ, 5 ਦਿਨ ਹੋਰ ਪਏ ਆ, ਤਾਂ ਦੇਖੋ ਕੀ ਹੱਲ ਹੋ ਸਕਦਾ ਹੈ ਜੀ, ਜਿੰਨਾ ਹੋ ਜਾਏਗਾ ਹੱਲ ਹੋਣਾ ਚਾਹੀਦਾ ਆ, ਚਾਹੇ ਕੋਈ ਵੀ ਹਲਕਾ ਇੰਚਾਰਜ ਆ, ਚਾਹੇ ਕੋਈ ਵੀ ਜ਼ਿੰਮੇਵਾਰ ਬੰਦਾ ਆ, ਉਹਨਾਂ ਦੀ ਡਿਊਟੀ ਬਣਦੀ ਆ ਵੀ ਉਹ ਆਪਣਾ ਕੰਮ ਦੇਖਣ, ਵੀ ਸਰਕਾਰ ਦੇ ਜਿਹੜੇ ਸਾਨੂੰ ਗੱਲ ਸੁਣਨੀ ਨਾ ਪਵੇ ਕਿਸੇ ਤੋਂ।
ਕੋਈ ਗੱਲ ਨਹੀਂ, ਇਹਨਾਂ ਦੀ
ਅੱਜ ਮੈਨੂੰ ਖੁਦ ਪਾਰਟੀ ਦਾ ਵਰਕਰ ਹੋ ਕੇ ਇੰਨੀ ਗੱਲ ਕਹਿਣੀ ਪੈ ਰਿਹਾ ਵੀ ਫਗਵਾੜਾ ਵਿਧਾਨ ਸਭਾ ਹਲਕਾ ਦੇ ਵਿੱਚ ਕੋਈ ਵੀ ਕੰਮ ਸਹੀ ਤਰੀਕੇ ਨਾਲ ਨਹੀਂ ਹੋ ਰਿਹਾ।
ਤੁਸੀਂ ਇਸ ਪਾਰਕ ਦਾ ਐਡਰੈਸ ਦੱਸ ਦਿਓ, ਕਿਹੜਾ ਵਾਰਡ ਨੰਬਰ ਕਿਹੜਾ ਪੈਂਦਾ ਜੀ?
ਇਹ ward number 47, Pandit Deen Dayal Upadhyay park, back side petrol pump, Hadiabad. ਇਹੀ ਪਾਰਕ ਨਹੀਂ, ਪਿੱਛੇ ਅਟਲ ਬਿਹਾਰੀ ਵਾਜਪਾਈ ਪਾਰਕ ਹੈਗੀ ਆ, ਉਹਦੇ ਵਿੱਚ ਜਿਹੜੇ ਓਪਨ ਜਿਮ ਦੇ ਝੂਲੇ ਲੱਗੇ ਹੋਏ ਆ, ਉਹ ਵੀ ਟੁੱਟੇ ਹੋਏ ਆ। ਉਹਨਾਂ ਦੀਆਂ ਵੀਡੀਓ ਤੱਕ ਬਣਾ ਕੇ ਮੈਂ ਭੇਜ ਚੁੱਕਾ ਆ ਅੱਗੇ, ਲੇਕਿਨ ਹਜੇ ਤੱਕ ਕਿਸੇ ਤਰੀਕੇ ਦਾ ਕੋਈ ਵੀ ਹੱਲ ਨਹੀਂ ਹੈਗਾ।
ਸੋ ਕਹਿਣ ਦਾ ਭਾਵ ਹੈ ਕਿ ਹੁਣ ਆਮ ਆਦਮੀ ਪਾਰਟੀ ਆਪਣੇ ਹੀ ਆਗੂਆਂ ਦੀ ਗੱਲਾਂ ਨਹੀਂ ਸੁਣਦੀ। ਉਹ ਕਹਿੰਦੇ ਕਿ ਅਸੀਂ ਆਪ ਵੀਡੀਓ ਬਣਾ ਕੇ ਲਿਖਤੀ ਰੂਪ 'ਚ ਦੇ ਦਿੱਤਾ ਕਿ ਜੇ ਤੁਸੀਂ ਆਪਣੇ ਆਗੂਆਂ ਦੀ ਆਵਾਜ਼ ਨਹੀਂ ਸੁਣਨੀ ਤਾਂ ਆਮ ਲੋਕਾਂ ਦੀ ਆਵਾਜ਼ ਕੌਣ ਸੁਣੂਗਾ? ਸੋ ਇਹ ਵੱਡਾ ਸਵਾਲ ਬਣਦਾ। ਸੋ ਤੁਸੀਂ ਕੀ ਅੰਦਾਜ਼ਾ ਲਗਾ ਸਕਦੇ ਹੋ ਕਿ ਇਹੋ ਜਿਹੀ ਪਾਰਕਾਂ ਦੇ ਵਿੱਚ ਅਸੀਂ ਆਪਣੇ ਬੱਚੇ ਭੇਜ ਸਕਦੇ ਹਾਂ? ਕੀ ਤੁਸੀਂ ਇਸ ਗੱਲ ਨੂੰ ਸੋਚ ਸਕਦੇ ਹੋ ਕਿ ਇਹੋ ਜਿਹੀ ਪਾਰਕ ਵਿੱਚ ਤੁਸੀਂ ਸਵੇਰ ਸ਼ਾਮ ਸੈਰ ਕਰਨ ਆ ਸਕਦੇ ਹੋ? ਕੀ ਤੁਸੀਂ ਇਹ ਸੋਚ ਸਕਦੇ ਹੋ ਕਿ ਇਹੋ ਜਿਹੀਆਂ ਪਾਰਕਾਂ ਦੇ ਵਿੱਚ ਤੁਸੀਂ ਆਰਾਮ ਫਰਮਾ ਸਕਦੇ ਹੋ, ਝੂਲੇ ਲੈ ਸਕਦੇ ਹੋ? ਜੀ ਨਹੀਂ, ਬਿਲਕੁਲ ਨਹੀਂ, ਕਿਉਂਕਿ ਇਹੋ ਜਿਹੀ ਪਾਰਕ ਵਿੱਚ ਬੰਦੇ ਨੂੰ ਡਰ ਪਿਆ ਹੁੰਦਾ, ਭਾਈ ਨਿਆਣਾ ਕਦੇ ਵਿੱਚ ਨਾ ਵੜ ਜਾਏ, ਪਤਾ ਨਹੀਂ ਕੀ ਕੁਝ ਨਿਕਲ ਆਉਣਾ ਇੱਥੋਂ ਦੀ। ਇਹ ਪਾਰਕਾਂ ਫਗਵਾੜੇ ਦੀਆਂ ਪਾਰਕਾਂ ਜੀ, ਮਾਨਵ ਨਗਰ ਦੀ ਪਾਰਕ ਹੈ, ਅਟਲ ਬਿਹਾਰੀ ਵਾਜਪਾਈ ਜਿਸ ਪਾਰਕ ਦਾ ਨਾਮ ਹੈ, ਤੇ ਉਸ ਪਾਰਕ ਦੇ ਤੁਹਾਨੂੰ ਹਾਲਾਤ ਦਿਖਾਉਣ ਲੱਗੇ ਆ ਕਿ ਦੇਖ ਸਕਦੇ ਹੋ Saanjh Tv ਦੁਆਰਾ ਤੁਹਾਨੂੰ ਫਗਵਾੜੇ ਦੀਆਂ ਉਹਨਾਂ ਜਗ੍ਹਾਵਾਂ ਤੇ ਦਿਖਾ ਰਹੇ ਆ ਜਿੱਥੇ ਕਿ ਅਸੀਂ ਚਾਹੁੰਦੇ ਹਾਂ ਕਿ ਪ੍ਰਸ਼ਾਸਨ ਦਾ ਇਹਦੇ ਵੱਲ ਨਿਗਾਹ ਜ਼ਰੂਰ ਪਵੇ। ਇੱਥੇ ਜੋ ਆਸ-ਪਾਸ ਦੇ ਲੋਕ ਨੇ ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ ਜੀ। ਬਸ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਤੁਹਾਡਾ ਜੀ?
ਸੁਧੀਰ ਕੁਮਾਰ ਜੀ।
ਕਿੱਥੋਂ ਰਹਿੰਦੇ ਸਰ ਤੁਸੀਂ?
ਇੱਥੇ ਸਾਹਮਣੇ ਰਹਿੰਦੇ।
ਇਹ ਸਾਹਮਣੇ ਦੀ ਤੁਹਾਡੇ ਤਾਂ ਘਰ ਦੇ ਸਾਹਮਣੇ ਪਾਰਕ ਬਣੀ ਹੋਈ ਜੀ।
ਹਾਂਜੀ ਹਾਂਜੀ ਹਾਂਜੀ।
ਇਹ ਹਾਲਾਤ ਦੇਖ ਰਹੇ ਹੋ ਤੁਸੀਂ ਇਹ ਪਾਰਕ ਦੇ?
ਬਿਲਕੁਲ ਜੀ, ਬਿਲਕੁਲ।
ਨੋਟ ਕਰਦੇ ਹੋ?
ਬਿਲਕੁਲ ਜੀ।
ਕੀ ਤੁਹਾਨੂੰ ਕੀ ਲੱਗਦਾ ਕਿ ਤੁਸੀਂ ਇੱਧਰ ਮੇਰੇ ਨਾਲ ਪਲੀਜ਼ ਇੱਥੇ ਤੱਕ ਤਾਂ ਆਓ। ਅੰਦਰ ਤਾਂ ਮੇਰਾ ਆਪਣਾ ਵੜਨ ਦਿਲ ਨਹੀਂ ਕੀਤਾ, ਮੈਨੂੰ ਲੱਗਾ ਪਤਾ ਨਹੀਂ ਕਿੱਧਰੋਂ ਕੀ ਨਿਕਲ ਆਵੇ। ਮਤਲਬ ਮੈਂ ਨਾਮ ਨਹੀਂ ਲੈਣਾ ਚਾਹੁੰਦਾ ਕਿ ਇਹੋ ਜਿਹੇ ਜਾਨਵਰ ਹੋ ਸਕਦੇ ਨੇ।
ਹੈ ਜਾਨਵਰ ਨਿਕਲਦੇ ਨੇ।
ਹੈ, ਨਿਕਲਦੇ ਨੇ, ਤੇ ਇਹਦੀ ਕਦੀ ਸਫਾਈ, ਕਦੀ ਕੋਈ ਘਾਹ?
ਸਫਾਈ ਕਰਨ ਲੱਗੋ ਫਿਰ ਵਿੱਚ ਅੜਚਣ ਆ ਜਾਂਦੀ, ਕੋਈ ਨਾ ਕੋਈ ਮਹੱਲੇ ਦਾ ਬੰਦਾ ਆ ਕੇ ਟੱਪ ਜਾਂਦਾ ਵਿੱਚ।
ਕਿੱਦਾਂ ਮਤਲਬ?
ਰੋਕ ਜਾਂਦਾ, ਇਹ ਕਿੱਦਾਂ ਲਾਤਾ, ਮੈਂ ਬੂਟੇ ਲਾਏ ਸੀ, ਤੁਸੀਂ ਲਾਹ ਕਿੱਦਾਂ ਦਿੱਤੇ, ਤੁਸੀਂ ਛਾਂ ਕਿੱਦਾਂ ਦਿੱਤੇ ਇਹਨਾਂ ਨੂੰ? ਜਿੱਦਾਂ ਜੰਗਲ ਜਿਹਾ ਬਣਾਇਆ ਪਿਆ ਆ, ਇਹ ਜੇ ਕੋਈ ਛਾਂਗ ਦੇਵੇ ਤਾਂ ਲੜਨ ਨੂੰ ਆ ਜਾਂਦੇ ਫਿਰ ਉਹ ਵੀ ਤੁਸੀਂ ਛਾਂ ਕਿੱਦਾਂ ਦਿੱਤਾ ਜੀ ਇੱਥੇ।
ਕਿਉਂਕਿ ਜਿਹੜੇ ਹਾਲਾਤ ਨੇ, ਦੇਖ ਸਕਦੇ ਹੋ,
ਹਾਲਾਤ ਬਹੁਤ ਗੰਦੇ ਆ, ਕੋਈ ਇੱਥੇ ਸੈਰ ਕਰਨ ਨਹੀਂ ਆਉਂਦਾ।
ਨਹੀਂ ਆਉਂਦਾ ਹੋਊਗਾ।
ਨਹੀਂ ਆਉਂਦਾ।
ਇਹ ਜਗ੍ਹਾ ਜਿਹੜੀ ਐਵੇਂ ਕਹਿ ਲਓ ਕਿ ਇੱਕ ਤਰੀਕੇ ਨਾਲ ਵੇਸਟ ਹੀ ਹੋ ਰਹੀ ਹੈ ਇਸ ਹਿਸਾਬ ਨਾਲ।
ਵੇਸਟ ਹੀ ਹੋ ਰਹੀ, ਵੇਸਟ ਹੋ ਰਹੀ ਜੀ।
ਪ੍ਰਸ਼ਾਸਨ ਵੱਲੋਂ ਜੋ ਚੀਜ਼ ਬਣਾਈ ਹੁੰਦੀ ਹੈ ਕਿ ਇੱਕ ਤੋਂ ਇੱਕ ਏਰੀਏ ਨੂੰ, ਇੱਕ ਕਲੋਨੀ ਨੂੰ ਤੁਸੀਂ ਇੱਕ ਪਾਰਕ ਦਿਓ ਤਾਂ ਕਿ ਬੱਚੇ ਸਵੇਰ ਸ਼ਾਮ ਆਉਣ, ਤੁਸੀਂ ਆ ਕੇ ਸੈਰਾਂ ਸੂਰਾਂ ਕਰਨ, ਲੇਕਿਨ ਇਹ ਤਾਂ ਜੰਗਲ ਬਣ ਗਿਆ ਜੀ।
ਬਿਲਕੁਲ ਬਿਲਕੁਲ ਜੀ। ਜੰਗਲ ਹੈ ਜੀ ਪੂਰਾ ਇਹ। ਇਹ ਅੱਜ ਦਾ ਨਹੀਂ, ਬਹੁਤ ਦੇਰ ਦਾ ਇੱਦਾਂ ਹੀ ਬਣਿਆ ਪਿਆ, ਕੋਈ ਨਹੀਂ ਇਹਦੀ ਸੁਣਵਾਈ ਕਰਦਾ।
ਕੋਈ ਸੁਣਵਾਈ ਨਹੀਂ ਕਰਦਾ।
ਕੋਈ ਸੁਣਵਾਈ ਨਹੀਂ ਹੁੰਦੀ।
ਕਦੀ ਤੁਸੀਂ ਕੋਸ਼ਿਸ਼ ਕੀਤੀ ਪ੍ਰਸ਼ਾਸਨ ਦਾ? ਕਿਉਂਕਿ ਸਾਡਾ ਵੀ
ਕੋਸ਼ਿਸ਼ ਅਸੀਂ MC ਆਪਣੇ ਨੂੰ ਕਹੀ ਸੀ, ਉਹ ਕਹਿੰਦਾ ਜੀ ਸੁਣ ਕਿਹਾ ਆ, ਮੈਂ ਉੱਥੇ ਸਭ ਕੁਝ ਕੀਤਾ ਆ। ਗੱਲਬਾਤ ਹੋਰ ਕੁਛ ਵੀ ਨਹੀਂ ਕਰਕੇ ਕਹਿੰਦਾ ਉੱਥੇ ਪਾਈ ਹੈ, ਕੰਪਲੇਂਟਾਂ ਪਾਈਆਂ ਹੀ ਆ ਤੇ ਹੋ ਜਾਏਗਾ ਠੀਕ ਤੁਹਾਡਾ।
ਕੀ ਕਰਕੇ ਕੀ ਗਏ ਇੱਥੇ? ਹਾਂ, ਰਜਿਸਟਰ 'ਚ ਲਿਖੀਆਂ ਹੋਈਆਂ।
ਰਜਿਸਟਰ ਲਿਖਿਆ ਹੀ ਹੈ।
ਚਲੋ ਵਧੀਆ, ਲਿਖੀਆਂ ਵੀ ਰਹਿਣੀ ਚਾਹੀਦੀਆਂ ਵਾ, ਰੰਗ ਬਰੰਗਾ ਹੁੰਦਾ ਰਜਿਸਟਰ। ਹਾਂਜੀ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਜੀ?
ਤੁਸੀਂ ਕਿੱਥੋਂ ਦੀ ਹੋ ਜੀ, ਬਿਲੋਂਗ ਕਰਦੇ ਹੋ?
ਆ ਇੱਥੇ ਮੇਰੇ ਨਾਲੇ ਦੁਕਾਨ ਆ ਮੇਰੀ ਤਾਂ।
ਨਾਲ ਹੀ ਆਹ ਪਾਰਕ ਤੁਹਾਡੇ ਘਰ ਦੇ ਕੋਲ ਹੀ, ਦੇਖਦੇ ਨੇ ਲੰਘ ਕੇ ਵੀ ਦੇਖੀ ਪਾਰਕ,
ਹਾਂਜੀ, ਨਾਲੇ ਦਾ। ਮੈਂ ਤਾਂ ਸੈਰ ਕਰਨੇ ਰੋਜ਼ ਆਉਂਦਾ ਸੀਗਾ, ਹੁਣ ਜਦ ਦਾ ਹਾਲਤ ਖਰਾਬ ਮੁੜ ਕੇ ਇੱਥੇ ਆਇਆ ਹੀ ਨਹੀਂ ਮੈਂ।
ਤਾਂ ਹੀ ਉਹ ਮੋਟੇ ਹੋ ਗਏ ਹੋਏ ਆ, ਸੈਰ ਨਹੀਂ ਕਰਦੇ
ਤਾਂ ਹੀ ਮੋਟੇ ਹੋ ਗਿਆ ਬਸ ਬਸ। ਇੱਕ ਤਾਂ ਕੁੱਤੇ ਬਹੁਤ ਘੁੰਮਦੇ ਇੱਥੇ, ਘੁਮਾਉਂਦੇ ਬਹੁਤ ਕੁੱਤੇ ਇੱਥੇ, ਲਿਖ ਕੇ ਲਾਇਆ ਫਿਰ ਵੀ ਅੰਦਰ ਕੁੱਤੇ ਘੁਮਾਉਂਦੇ ਆ, ਇਹ ਵੀ ਗਲਤ ਆ।
ਹਾਂ ਹਾਂ।
ਕੁਛ ਤੁਹਾਡਾ ਮਹੱਲਾ, ਅਮਲ ਕਰੋ ਇਸ ਚੀਜ਼ ਤੇ, ਪਰ ਕੋਈ ਅਮਲ ਕਰਦਾ ਨਹੀਂਗਾ। ਮੇਰਾ ਤਾਂ ਮਹੱਲਾ ਹੈ ਨਹੀਂਗਾ, ਇਹ ਤਾਂ ਦੁਕਾਨ ਕਰਦਾ ਇੱਥੇ ਮੈਂ ਆ ਕੇ। ਬਾਕੀ ਇਹਨਾਂ ਸੋਚਣਾ ਚਾਹੀਦਾ ਹੁਣ।
ਪਾਣੀ ਭਰਨਾ ਹੁੰਦਾ ਮਾਰਕੀਟ ਵਾਲਿਆਂ ਨੇ ਪਾਣੀ ਨਹੀਂ ਭਰਨ ਲਈ ਜਗ੍ਹਾ ਹੈਗੀ। ਜੇ ਕੁਛ ਲੜ ਜਾਵੇ ਪਾਣੀ ਭਰਦੇ ਹੋਏ, ਅਸੀਂ ਕੀ ਕਹਿ ਸਕਦੇ ਕਿਸੇ ਨੂੰ? ਕੋਈ ਨਿਆਣੇ ਨਹੀਂ ਖੇਡ ਸਕਦੇ, ਬਜ਼ੁਰਗ ਆ ਕੇ ਨਹੀਂ ਬਹਿ ਸਕਦਾ ਕੋਈ। ਇਹ ਤਾਂ ਜ਼ਰੂਰੀ।
ਤੁਸੀਂ ਇਹ ਦੇਖੋ ਕਿ ਅਸੀਂ ਪਾਰਕ ਦੇ ਅੰਦਰ ਖੜ ਕੇ ਵੀਡੀਓ ਨਹੀਂ ਬਣਾ ਸਕਦੇ, ਬਾਹਰ ਖੜੇ ਆ ਅਸੀਂ। ਸਾਨੂੰ ਤਾਂ ਆਪ ਨੂੰ ਡਰ ਲੱਗਦਾ ਭਾਈ ਅੰਦਰ ਕਿਉਂ ਜਾਈਏ।
ਹਾਂਜੀ ਹਾਂਜੀ, ਇਹ ਜ਼ਰੂਰੀ ਹੈ।
ਡਰ ਲੱਗਦਾ ਹੁਣ ਕੋਈ ਜਾਨਵਰ ਹੋਊਗਾ ਅੰਦਰ ਕੋਈ, ਡਰ ਲੱਗਦਾ ਆ ਕਿਉਂਕਿ ਬਰਸਾਤੀ ਮੌਸਮ ਆ, ਬਰਸਾਤੀ ਮੌਸਮ ਕੋਈ ਸੱਪ ਵੀ ਆ ਸਕਦੇ ਆ, ਕੁਛ ਵੀ ਹੋ ਸਕਦਾ ਆ, ਡਰ ਲੱਗਦਾ ਜਾਂਦੇ ਹੁਣ।
ਹਾਂ ਬਾਈ, ਉਹਨੇ ਕਹਿੰਦੇ ਕਹਿੰਦੇ ਨਿਕਲਦੇ ਹਾਂ। ਉਹ ਬਾਈ ਹੁਣੇ ਗਏ ਨੇ। ਬਾਈ ਇੱਧਰ ਆਓ ਜੀ, ਬਾਈ ਨਾਲ ਗੱਲਬਾਤ ਕਰ ਲਈਏ। ਬਾਈ ਤੁਸੀਂ ਕਿੱਥੋਂ ਬਾਈ ਬਿਲੋਂਗ ਕਰਦੇ ਹੋ ਜੀ?
ਇੱਥੇ ਨਾਲੇ ਮਾਨਵ ਨਗਰ ਜੀ।
ਅੱਛਾ, ਇੱਥੋਂ ਦੇ ਤੁਸੀਂ।
ਹਾਂਜੀ,
ਆਹ ਪਾਰਕ ਜੋ ਅਸੀਂ ਦੇਖੀ ਆ, ਪਾਰਕ ਦੇ ਹਾਲਾਤ ਆਉਂਦੇ ਘੁੰਮਣ ਇੱਥੇ ਬਾਈ ਆਉਂਦੇ?
ਬਹੁਤ ਖਰਾਬ ਹੈ ਜੀ, ਹਾਲਾਤ ਬਹੁਤ ਖਰਾਬ ਆ, ਹਾਲਾਤ ਬਹੁਤ ਖਰਾਬ, ਇਹਦੀ ਕੋਈ ਸਫਾਈ ਨਹੀਂ ਕਰਾਉਂਦਾ। MC ਸਾਹਿਬ ਸਾਡੇ ਕਰਦੇ ਕੋਸ਼ਿਸ਼, ਕੋਈ ਆਉਂਦਾ ਨਹੀਂ ਬੰਦਾ ਜੀ। ਠੀਕ ਹੈ ਜੀ।
ਨਹੀਂ ਐਮਸੀ ਸਾਹਿਬ
ਆਹ ਦੇਖੋ ਜੀ, ਇੱਦਾਂ ਟਾਹਣੀਆਂ ਲਾਈਆਂ ਆ, ਕੋਈ ਇੱਦਾਂ ਲਾਉਣ ਵਾਲੇ ਬੂਟੇ ਪਾਰਕ 'ਚ ਇੱਦਾਂ ਦੇ ਬੂਟੇ ਚਾਹੀਦੇ ਆ? ਦੱਸੋ ਤੁਸੀਂ ਦੱਸੋ, ਫੁੱਲਾਂ ਦੇ ਚਾਹੀਦੇ ਜੀ। ਇਹ ਸਾਡੇ ਇੱਕ ਮਦਨ ਬੱਸੀ ਹੈ ਜੀ, ਇਹ ਹੈਲ ਤਕੜੀ ਹੈ ਜੀ, ਇਹ ਲਾ ਦਿੰਦਾ ਪਹਿਲੇ ਕਮੇਟੀਆਂ ਚ ਆ ਪੜੀ ਕਿੱਥੋਂ ਲਿਆ ਲਿਆ ਬੂਟੇ ਲਾਈ ਜਾਂਦਾ ਦਰਖਤ। ਦੱਸੋ ਇਹ ਚਾਹੀਦੇ ਲਾਉਣੇ? ਜੇ MC ਸਾਹਿਬ ਕਰਾਉਂਦੇ ਤੇ ਉਹਨਾਂ ਨੂੰ ਬੋਲਣ ਲੱਗ ਪੈਂਦਾ ਆ ਕੇ ਇਹ।
ਨਹੀਂ, ਤੁਸੀਂ ਕੀ ਕਹਿੰਦੇ ਹੋ? ਤੁਹਾਡੇ ਕਹਿਣ ਦਾ ਮਤਲਬ ਆ ਕਿ ਐਮਸੀ ਸਾਹਿਬ ਨਹੀਂ ਸੁਣਦੇ ਕਿ ਐਮਸੀ ਸਾਹਿਬ ਦੀ ਕੋਈ ਨਹੀਂ ਸੁਣਦਾ?
MC ਸਾਹਿਬ ਸੁਣਦੇ ਆ ਜੀ।
ਹਾਂ,
ਫਿਰ ਇੱਥੇ ਆਏ ਦਾ ਪਾਗਲ ਇੱਕ ਹੈਗਾ ਮਦਨ ਲਾਲ ਬੱਸੀ, ਇਹ ਨਹੀਂ ਕਰਨ ਦਿੰਦਾ ਕੰਮ ਜੀ।
ਉਹ ਕੌਣ ਨੇ ਜੀ ਉਹ?
ਇੱਥੇ ਐਵੇਂ ਕਹਿੰਦਾ ਮੈਂ ਆਮ ਪਾਰਟੀ ਦੇ ਲੀਡਰ ਆ ਜੀ, ਇੱਦਾਂ ਕੋਈ ਆ ਲੀਡਰ ਕੋਈ ਹੈ ਨਹੀਂ, ਐਵੇਂ ਆ ਕੇ ਤੇ ਬੂਟੇ ਲਾਈ ਜਾਂਦਾ। ਆਹ ਦੇਖੋ ਬੂਟੇ ਲੱਗਣ ਵਾਲੇ ਆ ਜੀ, ਇੱਦਾਂ ਦੇ ਫੁੱਲਾਂ ਦੇ ਬੂਟੇ ਚਾਹੀਦੇ ਆ। ਹੁਣ MC ਸਾਹਿਬ ਤਾਂ ਕਰਦੇ ਆ ਵਿਚਾਰੇ ਕੋਸ਼ਿਸ਼, ਠੀਕ ਨਹੀਂ
ਪਰ ਇਹ ਘਾਹ ਘੂ ਜਿਹੜਾ ਇਹ ਤਾਂ ਇੱਥੇ ਤਾਂ ਨਿਆਣੇ ਮੱਛਰ ਸਾਡੇ ਖੜੇ ਖੜੇ ਮੱਛਰ ਲੜਨ ਲੱਗ ਪਏ ਨੇ ਬੜੇ।
ਆ ਜੀ? ਮੱਛਰ ਕਰਕੇ ਨਹੀਂ ਇਹ ਇੱਥੇ ਲੋਕੀ ਸੈਰ ਕਰ ਹੁੰਦੇ, ਨਹੀਂ ਤਾਂ ਜਨਾਨੀਆਂ ਨਿਆਣੇ ਇੱਥੇ ਇੱਦਾਂ ਖੇਡਦੇ ਜਿੱਦਾਂ। ਬਹੁਤ ਵਧੀਆ ਪਾਰਕ ਸੀ ਇਹ, ਸਾਰੀ ਪਾਰਕ ਦੀ ਇਹ ਤੇ ਫੇਰ ਦਿੱਤੀ ਹੈ।
ਇਹ ਪਾਰਕ ਦਾ ਐਡਰੈਸ ਦੱਸੋ ਕੀ ਹੈ ਜੀ?
ਅਟਲ ਬਿਹਾਰੀ ਪਾਈ ਪਾਈ ਪਾਰਕ, ਮਾਨਸਾ ਦੀ ਰੋਡ, ਇਹ 47।
ਇਹ ਵਾਰਡ ਨੰਬਰ ਕਿਹੜੀ ਆਉਂਦੀ ਜੀ? 47 ਵਾਰਡ ਨੰਬਰ ਆਉਂਦੀ।
ਹਾਂ, ਸਾਡੇ MC ਸਾਹਿਬ ਨਹੀਂ ਮਾੜੇ ਹੈਗੇ, MC ਸਾਹਿਬ ਵਧੀਆ ਆ, ਪਰ ਹੁਣ ਇੱਦਾਂ ਦੇ ਬੰਦੇ ਜਿਹੜੇ ਵਿੱਚ ਹੋਣ ਤਾਂ ਫਿਰ ਕੰਮ
ਦੇਖੋ ਤੁਸੀਂ ਦੇਖੋ ਮੌਜੂਦਾ ਐਮਸੀ, ਕੰਮ ਤਾਂ ਐਮਸੀ ਸਾਹਿਬ ਦਾ ਹੀ ਬਣਦਾ ਜੀ। ਤੁਸੀਂ ਕਹਿੰਦੇ ਹੋ ਕਿ ਐਮਸੀ ਸਾਹਿਬ ਵਧੀਆ, ਉਹ ਦੂਜਾ ਬੰਦਾ ਜੇ ਕੋਈ ਤੁਸੀਂ ਕਹਿ ਲਓ ਕਿ ਐਮਸੀ ਸਾਹਿਬ ਦੀ ਕੋਈ, ਤੁਹਾਡੇ ਕਹਿਣ ਦਾ ਭਾਵ ਹੈ ਕਿ ਐਮਸੀ ਸਾਹਿਬ ਦੀ ਚੱਲਦੀ ਨਹੀਂ ਪਈ ਇੱਥੇ।
ਨਹੀਂ ਚੱਲਦੀ ਹੈਗੀ। ਹੁਣ ਕਰਾਉਂਦੇ ਹੌਲੀ ਹੌਲੀ ਕਰਾਉਂਦੇ ਆ ਕੰਮ, ਇਹ ਨਹੀਂ ਕਿ ਨਹੀਂ ਕਰਾਉਂਦੇ। ਸਾਰੇ ਹੁਣ ਝੂਲੇ ਝਾਲੇ ਲਵਾਏ MC ਸਾਹਿਬ ਨੇ ਲਵਾਏ ਆ।
ਐਮਸੀ ਝੂਲਿਆਂ ਦੇ ਤਾਂ ਹੁਣ ਘਾਹ ਚੜ ਗਿਆ ਭਾਜੀ।
ਹਾਂ ਚੜ੍ਹ ਗਿਆ, ਹੁਣ ਕਿਹਾ ਹੁਣ ਸਫਾਈ ਕਰਾਊਗੇ ਨਾ। ਹਾਂ, ਹੁਣ ਇੱਕ ਬੰਦਾ ਸਫਾਈ ਕਰਾਉਂਦਾ, ਇੱਕ ਬੰਦਾ ਗੰਦ ਪਾਉਂਦਾ, ਫਿਰ ਗਲਤ ਕੰਮ ਆ ਨਾ ਫਿਰ।
ਚਲੋ ਮੈਂ ਤੁਹਾਨੂੰ ਉਹੀ ਕਹਿ ਰਿਹਾ, ਜਾਂ ਤਾਂ ਫਿਰ ਐਮਸੀ ਸਾਹਿਬ ਦੀ ਕੋਈ ਸੁਣਦਾ ਨਹੀਂ ਪਿਆ।
ਹਾਂਜੀ, MC ਸਾਹਿਬ ਸੁਣਦੇ, ਹੁਣ ਅਗਲਾ ਕਹਿੰਦਾ ਹੁਣ ਮੈਂ ਦੱਸੋ ਅਗਲਾ ਵੀ ਕੀ ਕਰੇ ਨਾ। ਸੁਣਦੇ ਤਾਂ ਹੈਗੇ ਸਾਰੇ।
ਸੋ ਆਹ ਦੇਖ ਸਕਦੇ ਹੋ। ਠੀਕ ਹੈ, ਧੰਨਵਾਦ ਬਾਈ ਜੀ।
ਟੂਟੀ ਨਹੀਂ ਬੰਦ ਹੋਣੀ ਭਾਜੀ। ਆ ਲਓ, ਆ ਹੈਗੀ ਪਾਣੀ, ਆ ਲਓ। ਕੁਝ ਉੱਦਾਂ ਪਾਣੀ ਨਹੀਂ ਘਰੇ ਆਉਂਦਾ ਜੀ, ਇੱਥੇ ਪਾਣੀ ਆਈ ਜਾਂਦਾ।
ਇਹ
ਆਹ ਜਗ੍ਹਾ ਹੈਗੀ ਭਰਨ ਵਾਲੀ, ਦੇਖੋ ਜ਼ੂਮ ਕਰਕੇ ਦੇਖੋ, ਇਹ ਤੇ ਪਾਣੀ ਭਰ ਸਕਦਾ ਕੋਈ ਸੱਪ ਹੋਵੇ ਜਾਂ ਕੋਈ ਚੀਜ਼ ਹੋਵੇ ਲੜ।
ਮੈਂ ਸਪੈਸ਼ਲੀ ਸਾਡੀ ਇੱਕ ਅਪੀਲ ਜ਼ਰੂਰ ਹੈ ਜੀ ਸਪੈਸ਼ਲੀ। ਠੀਕ ਆ, ਪਾਰਕ ਦਾ ਕੰਮ ਥੋੜਾ ਥੋੜਾ ਲੰਬਾ ਹੋ ਸਕਦਾ, ਲੇਕਿਨ ਇਹ ਬਹੁਤ ਨਿੱਕਾ ਜਿਹਾ ਕੰਮ ਹੈ ਕਿ ਤੁਸੀਂ ਇੱਥੇ ਟੂਟੀ ਲਵਾਉਣੀ ਹੈ। ਐਮਸੀ ਸਾਹਿਬ ਜਿਹੜੇ ਇੱਥੇ ਨੇ, ਐਮਸੀ ਸਾਹਿਬ ਕੌਣ ਨੇ ਜੀ? ਤੁਸੀਂ ਦੱਸੇ, ਨਾਮ ਦੱਸਿਓ ਉਹਨਾਂ ਦਾ।
ਸ਼ੈਬੀ ਚੱਡਾ
ਸ਼ੈਬੀ ਚੱਡਾ ਜੀ। ਅਸੀਂ ਤੁਹਾਨੂੰ ਵੈਸੇ
ਉਹਦੀ ਵਾਈਫ ਆ।
ਸਾਫ਼ ਕਰਨ ਦਾ ਤਰੀਕਾ ਦੇਖ ਲਓ ਇਹਨਾਂ ਦਾ।
ਇੱਕ ਛੋਟੀ ਜੀ, ਜੀ ਬਿਲਕੁਲ ਛੋਟੀ ਜਿਹੀ ਅਪੀਲ ਹੈ ਕਿ ਪਹਿਲਾਂ ਸਭ ਤੋਂ ਪਹਿਲਾਂ ਟੂਟੀ ਜ਼ਰੂਰ ਲਵਾ ਰਹੇ ਹੋ। ਇੱਥੇ ਪਾਣੀ ਬਹੁਤ ਜ਼ਿਆਦਾ ਵੇਸਟ ਹੁੰਦਾ ਬਾਈ। ਕੋਈ ਕੁੱਪੀ ਕਾਪੀ ਲੱਭ ਕੇ ਨਾ ਅੱਗੇ ਲਾਓ ਜਰਾ, ਇਹ ਤਾਂ ਪਾਣੀ ਦੀ ਬਹੁਤ ਜ਼ਿਆਦਾ ਵੇਸਟੇਜ ਹੈ ਜੀ। ਇਹ ਛੋਟਾ ਜਿਹਾ ਨਿੱਕਾ ਜਿਹਾ ਕੰਮ ਹੈ। ਜੇ ਤੁਸੀਂ ਚਾਹੁੰਦੇ ਕਿ ਹਾਂਜੀ ਪਾਰਕਾਂ ਦਾ ਕੰਮ ਥੋੜਾ ਪੇਪਰ ਤੇ ਸਾਈਨ ਤੁਹਾਨੂੰ ਕਰਨੇ ਪੈਣੇ ਆ, ਪੇਪਰ ਦੇਣੇ ਪੈਣੇ ਆ, ਅੱਗੇ ਅਪੀਲ ਕਰਨੀ ਪੈਣੀ ਆ। ਕਰਵਾ ਦਿਓ, ਜ਼ਰੂਰ ਕਰਵਾ ਦਿਓ, ਕਿਉਂਕਿ ਲੋਕ ਪਰੇਸ਼ਾਨ ਨੇ ਜੀ। ਤੁਸੀਂ ਬਹੁਤ ਹਾਲ ਮਾੜੇ ਨੇ। ਮੈਂ ਚਾਹੂੰਗਾ ਕਿ ਇੱਕ ਵਾਰ ਤੁਸੀਂ ਪਲੀਜ਼ ਜਿਹੜੇ ਵੀ ਐਮਸੀ ਸਾਹਿਬ ਨੇ ਇੱਥੇ ਦੇ, ਇੱਥੇ ਆ ਕੇ ਜ਼ਰੂਰ ਦੇਖਿਓ ਖੁਦ, ਜਦੋਂ ਮੁਆਇਨਾ ਕਰਦੇ ਹੋ ਫੇਰ ਪਤਾ ਲੱਗਦਾ ਜੀ ਸਾਨੂੰ। ਉਹੀ ਨਾ, ਇਹ ਦੇਖੋ, ਇਹ ਜਿਹੜੀ ਇਹ ਨਿੱਕੀਆਂ ਨਿੱਕੀਆਂ ਚੀਜ਼ਾਂ ਨੇ, ਇਹ ਸਾਡੀ ਜ਼ਿੰਮੇਵਾਰੀ ਆ। ਇਹ ਆਮ ਲੋਕ ਕਰੇ, ਇਹ ਐਮਸੀ ਥੋੜੀ ਕਵਾਂਗੇ ਅਸੀਂ, ਇਹ ਤੁਹਾਡੀ ਸਮਝਦਾਰੀ ਆ ਆਪਣੀ।
ਇਹ ਆਮ ਲੋਕਾਂ ਦੀ ਹੈ ਜੀ, ਇਹ ਆਮ ਲੋਕਾਂ ਦੀ ਭਾਜੀ, ਲੋਕੀ ਮੰਨਦੇ ਨਹੀਂ।
ਆਮ ਦੀ ਵੀ ਹੈਗੇ ਭਾਜੀ, ਪਰ ਇੱਥੇ ਪਾਰਕ ਦੇ ਵਿੱਚ ਸਫਾਈ ਕਰਨ ਵਾਲਾ ਵੀ ਹੋਣਾ ਚਾਹੀਦਾ ਕੋਈ। ਐਕਚੁਅਲੀ ਕੋਈ ਤਾਂ ਕੋਈ ਬੰਦਾ ਹੋਣਾ ਚਾਹੀਦਾ ਜਾਂ ਕਮੇਟੀ ਬਣਾਉਣੀ ਚਾਹੀਦੀ ਆ।
ਮੈਂ ਕਹਿੰਦਾ ਛੱਡ ਦੋ ਗੱਲਾਂ ਵੀ, ਠੀਕ ਹੈ ਜੀ, ਸਫਾਈ ਵਾਲਾ ਕੋਈ ਹੋਊਗਾ, ਕਮੇਟੀ ਤੁਸੀਂ ਬਣਾਓ। ਇਹ ਸਮਾਨ ਸਿੱਟਣ ਵਾਲੇ ਸਾਡੇ ਵਾਲੇ ਬੰਦੇ ਆ, ਕਿਉਂ ਸਿੱਟਿਆ ਭਾਈ?
ਉਹੀ ਹੈ, ਉਹੀ ਹੈ ਜੀ।
ਰੇਹੜੀ ਚਕਾ ਕੇ ਬਾਹਰ ਮਾਰ ਦਿਓ ਪਾਰਕ ਦੇ ਵਿੱਚ ਤੁਸੀਂ ਆਪਣੀ ਪਾਰਕ ਨੂੰ। ਇਹ ਤਾਂ ਮੈਂ ਤੁਹਾਨੂੰ ਇਹੀ ਕਹਿ ਰਿਹਾ, ਐਮਸੀ ਜ਼ਿੰਮੇਵਾਰੀ ਜ਼ਰੂਰ ਹੈ ਕਿ ਪਾਰਕ ਨੂੰ ਸਾਫ਼ ਕਰਾਵੇ, ਪਰ ਇਹਦੇ ਵਿੱਚ ਆ ਤੁਸੀਂ ਲਿਫਾਫੇ ਆ, ਐਡਾ ਗੰਦ ਘਰ ਦਾ ਚੱਕ ਕੇ ਤੁਸੀਂ ਇੱਥੇ ਸਿੱਟ ਦਿੱਤਾ, ਇਹ ਕਿੱਡੀ ਕੁ ਵੱਡੀ ਗੱਲ ਹੈ ਜੀ ਦੱਸੋ?
ਹੁਣ ਇੱਥੇ ਐਮਸੀ ਕਰੂ, ਹੁਣ ਐਮਸੀ ਨੇ ਥੋੜ੍ਹਾ ਚੱਕਣ ਆ ਗਏ ਜੀ। ਗੱਲ ਤਾਂ ਇਹੀ ਹੈ ਨਾ।
ਘਰ ਦਾ ਕੂੜਾ ਤੁਸੀਂ ਘਰ 'ਚ ਚੁਕਾਉਂਦੇ ਹੋ, ਉਹਨੂੰ ਚੁਕਾਓ ਜਾ ਕੇ। ਸੋ ਵੀਡੀਓ ਨੂੰ ਸ਼ੇਅਰ ਕਰਿਓ, ਜਿੰਨੇ ਫਗਵਾੜੇ ਵਾਲੇ ਨੇ ਕਮੈਂਟ ਕਰਕੇ ਜ਼ਰੂਰ ਦੱਸੋ ਤੁਹਾਡਾ ਕਿਹੜਾ ਇਲਾਕਾ ਜੀ। ਦੇਖੋ ਤੁਸੀਂ ਚਾਹੁੰਦੇ ਹੋ ਕਿ ਹਾਂਜੀ ਭਾਜੀ ਸਾਡੇ ਏਰੀਆ 'ਚ ਆਓ, ਵੀ ਸਾਡਾ ਵੀ ਏਰੀਆ ਦਿਖਾਉਣ ਜੋਗਾ ਹੈਗਾ, ਅਸੀਂ ਵੀ ਦੱਸੀਏ ਕਿ ਭਾਈ ਸਾਡੇ ਏਰੀਆ 'ਚ ਵੀ ਇਹ ਇਹ ਵਾਲੇ ਕੰਮ ਕਰਵਾਉਣ ਵਾਲੇ, ਪ੍ਰਸ਼ਾਸਨ ਤੱਕ ਤੁਸੀਂ ਆਵਾਜ਼ ਪਹੁੰਚਾਉਣਾ ਚਾਹੁੰਦੇ ਹੋ, ਸਰਕਾਰੀ ਦਰਬਾਰੇ ਤੱਕ ਤੁਹਾਡੀ ਆਵਾਜ਼ ਪਹੁੰਚੇ, ਤਾਂ ਵੀਡੀਓ ਨੂੰ ਸ਼ੇਅਰ।